ਜਿਹੜੇ ਧਰਨਾਕਾਰੀ ਸੀਗੇ, ਉਹਨਾਂ ਨੇ ਜਿਹੜਾ ਸਕੂਲ ਦਾ ਜਿਹੜਾ ਗੇਟ ਸੀਗਾ ਉਹ ਲੌਕ ਕਰ ਲਿਆ ਸੀਗਾ ਤੇ ਜਿਹੜਾ ਸਟਾਫ ਸੀਗਾ ਉਹ ਅੰਦਰ ਬੰਦ ਕਰ ਲਿਆ ਸੀਗਾ। ਉਸ ਸੰਬੰਧ ਨੂੰ ਲੈ ਕੇ ਅਸੀਂ ਸਾਡੇ ਵੱਲੋਂ ਐਸਡੀਐਮ ਸਾਹਿਬ ਤੇ ਅਸੀਂ ਜਿਹੜੀ ਪੁਲਿਸ ਪਾਰਟੀ ਸੀ ਮੌਕਾ ਪਰ ਪਹੁੰਚੇ ਸੀਗੇ ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਮਸਲਾ ਸੁਲਝਾਉਣ ਦੀ ਕੋਸ਼ਿਸ਼ ਕੀਤੀ ਕਿ ਜਿਹੜੇ ਅੰਦਰ ਬੈਠੇ ਨੇ ਇਹਨਾਂ ਨੂੰ ਜਿਹੜਾ ਬਾਹਰ ਆਉਣ ਦਿੱਤਾ ਜਾਵੇ।
ਟੀਚਰਾਂ ਨੂੰ ਨਹੀਂ ਰੱਖ ਸਕਦੇ, ਕਿਸੇ ਗੇਟ ਨੂੰ ਤਾਲਾ ਨਹੀਂ ਲਾ ਸਕਦੇ। ਧਰਨਾ ਤੁਸੀਂ ਲਾਉਣਾ, ਧਰਨਾ ਉਹਦਾ।
ਵਾਰ-ਵਾਰ ਗੱਲਬਾਤ ਕਰਨ ਦੇ ਬਾਅਦ ਵੀ ਜਿਹੜਾ ਗੇਟ ਜਿਹੜਾ ਹੈਗਾ ਉਹ ਛੱਡਿਆ ਨਹੀਂ, ਲੌਕ ਕੀਤਾ ਹੋਇਆ ਸੀਗਾ। ਫਿਰ ਐਟ the and evening ਦੇ ਵਿੱਚ ਜਿਹੜਾ ਸੀਗਾ ਡਿਊਟੀ ਮੈਜਿਸਟ੍ਰੇਟ ਸਾਹਿਬ ਵੱਲੋਂ ਗੇਟ ਖੁਲਵਾਉਣ ਦੇ ਹੁਕਮ ਦਿੱਤੇ ਗਏ ਸੀਗੇ, ਤਾਂ ਉਹ ਹੁਕਮਾਂ ਦੀ ਪਾਲਣਾ ਦੇ ਵਿੱਚ ਹੀ ਪੁਲਿਸ ਜਿਹੜਾ ਹੈਗਾ ਪੁਲਿਸ ਵੱਲੋਂ ਜਿਹੜਾ ਗੇਟ ਖਾਲੀ ਕਰਵਾਇਆ ਗਿਆ। ਲਾਠੀਚਾਰਜ ਬਿਲਕੁਲ ਸਾਡੇ ਵੱਲੋਂ ਜਿਹੜਾ ਹੈਗਾ ਨਹੀਂ ਕੀਤਾ ਗਿਆ ਉੱਥੇ। ਸਾਡਾ ਸਿਰਫ ਇੰਨਾ ਮੇਨ ਮਕਸਦ ਸੀਗਾ ਕਿ ਕਿਉਂਕਿ ਡਿਊਟੀ ਮੈਜਿਸਟ੍ਰੇਟ ਵੱਲੋਂ ਗੇਟ ਖਾਲੀ ਕਰਾਉਣ ਦੇ ਹੁਕਮ ਦਿੱਤੇ ਗਏ ਸੀਗੇ, ਸੋ ਅਸੀਂ ਸਿਰਫ ਗੇਟ ਜਿਹੜਾ ਖਾਲੀ ਕਰਾਉਣ ਵਾਸਤੇ।
ਬੀਤੇ ਦਿਨ ਆਦਰਸ਼ ਸਕੂਲ ਦੇ ਅਧਿਆਪਕਾਂ ਅਤੇ ਕਿਸਾਨਾਂ ਵੱਲੋਂ ਲਗਾਤਾਰ ਧਰਨਾ ਦਿੱਤਾ ਜਾ ਰਿਹਾ ਸੀ, ਜਿਨ੍ਹਾਂ ਨੂੰ ਪੁਲਿਸ ਨੇ ਖੁਦੇੜਿਆ ਤੇ ਉਹਨਾਂ ਨੂੰ ਉੱਥੋਂ ਧਰਨਾ ਚੁਕਾਇਆ ਗਿਆ। ਸਾਡੇ ਨਾਲ ਐਸਪੀ ਮੌਜੂਦ ਨੇ, ਪੂਰੀ ਗੱਲਬਾਤ ਕਰਦੇ ਆ। ਸਰ, ਉਹ ਆਪਣੀਆਂ ਮੰਗਾਂ ਨੂੰ ਲੈ ਕੇ ਸ਼ਾਂਤਮਈ ਧਰਨਾ ਦੇ ਰਹੇ ਸੀ। ਉਹ ਕਹਿੰਦੇ ਕਿਸਾਨਾਂ ਨੇ ਸਾਡੇ ਤੇ ਲਾਠੀ ਚਾਰਜ ਕੀਤਾ, ਔਰਤਾਂ ਦੀ ਕੁੱਟਮਾਰ ਵੀ ਕੀਤੀ ਹੈਗੀ। ਪੂਰਾ ਕੀ ਮਾਮਲਾ ਸੀ?
ਹਾਂ, ਇਹ ਆਦਰਸ਼ ਸਕੂਲ ਪਿੰਡ ਚੌਕੇ ਦਾ ਮਸਲਾ ਹੈਗਾ ਜੋ ਲਗਾਤਾਰ ਪਿਛਲੇ ਆਲਮੋਸਟ ਇੱਕ ਮੰਥ ਤੋਂ ਚੱਲ ਰਿਹਾ ਸੀਗਾ। ਉਹਦੇ ਵਿੱਚ ਜੋ ਮੈਨੇਜਮੈਂਟ ਸਟਾਫ ਹੈਗਾ ਤੇ ਉਹਨਾਂ ਦੇ ਟੀਚਰਸ ਨਾਲ ਕੁਝ ਇਸ਼ੂ ਚੱਲ ਰਿਹਾ ਸੀਗਾ। ਉਸ ਸੰਬੰਧ ਵਿੱਚ ਅਸੀਂ ਉਹਨਾਂ ਨਾਲ ਵਾਰ-ਵਾਰ ਜਿਹੜੀ ਸੀਗੀ ਡਾਇਲੋਗ ਜਿਹੜਾ ਪ੍ਰੋਸੈਸ ਰਾਹੀਂ ਅਸੀਂ ਨਿਪਟਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਪਹਿਲਾਂ ਵੀ ਸਾਡੇ ਵੱਲੋਂ ਵੀ ਤੇ ਨਾਲ ਸਿਵਲ ਪ੍ਰਸ਼ਾਸਨ ਵੱਲੋਂ ਵੀ, ਏਡੀਸੀ ਮੈਡਮ ਵੱਲੋਂ ਵੀ ਇਹਦੇ ਵਿੱਚ ਜਿਹੜੀ ਉਹਨਾਂ ਨਾਲ ਮੀਟਿੰਗਸ ਕੀਤੀਆਂ ਗਈਆਂ ਸੀਗੀਆਂ। ਪਰੰਤੂ ਕੱਲ੍ਹ ਜਿਹੜਾ ਸੀਗਾ ਜਿਹੜੇ ਧਰਨਾਕਾਰੀ ਸੀਗੇ ਉਹਨਾਂ ਨੇ ਜਿਹੜਾ ਸਕੂਲ ਦਾ ਜਿਹੜਾ ਗੇਟ ਸੀਗਾ ਉਹ ਲੌਕ ਕਰ ਲਿਆ ਸੀਗਾ ਤੇ ਜਿਹੜਾ ਸਟਾਫ ਸੀਗਾ ਉਹ ਅੰਦਰ ਬੰਦ ਕਰ ਲਿਆ ਸੀਗਾ। ਉਸ ਸੰਬੰਧ ਨੂੰ ਲੈ ਕੇ ਅਸੀਂ ਸਾਡੇ ਵੱਲੋਂ ਐਸਡੀਐਮ ਸਾਹਿਬ ਤੇ ਅਸੀਂ ਜਿਹੜੀ ਪੁਲਿਸ ਪਾਰਟੀ ਸੀ ਮੌਕਾ ਪਰ ਪਹੁੰਚੇ ਸੀਗੇ ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਮਸਲਾ ਸੁਲਝਾਉਣ ਦੀ ਕੋਸ਼ਿਸ਼ ਕੀਤੀ ਕਿ ਜਿਹੜੇ ਅੰਦਰ ਬੈਠੇ ਨੇ ਇਹਨਾਂ ਨੂੰ ਜਿਹੜਾ ਬਾਹਰ ਆਉਣ ਦਿੱਤਾ ਜਾਵੇ। ਸਕੂਲ ਦਾ ਗੇਟ ਰੋਕਣਾ it's illegal, protest ਕਰਨਾ ਜਿਹੜਾ ਹੈਗਾ ਹਰੇਕ ਦਾ ਹੱਕ ਹੈਗਾ, ਪਰੰਤੂ ਜਿਹੜਾ ਹੈਗਾ ਉਹਨਾਂ ਨੇ ਵਾਰ-ਵਾਰ ਗੱਲਬਾਤ ਕਰਨ ਦੇ ਬਾਅਦ ਵੀ ਜਿਹੜਾ ਗੇਟ ਜਿਹੜਾ ਹੈਗਾ ਉਹ ਛੱਡਿਆ ਨਹੀਂ, ਲੌਕ ਕੀਤਾ ਹੋਇਆ ਸੀਗਾ। ਫਿਰ ਐਟ the and evening ਦੇ ਵਿੱਚ ਜਿਹੜਾ ਸੀਗਾ ਡਿਊਟੀ ਮੈਜਿਸਟ੍ਰੇਟ ਸਾਹਿਬ ਵੱਲੋਂ ਗੇਟ ਖੁਲਵਾਉਣ ਦੇ ਹੁਕਮ ਦਿੱਤੇ ਗਏ ਸੀਗੇ, ਤਾਂ ਉਹ ਹੁਕਮਾਂ ਦੀ ਪਾਲਣਾ ਦੇ ਵਿੱਚ ਹੀ ਪੁਲਿਸ ਜਿਹੜਾ ਹੈਗਾ ਪੁਲਿਸ ਵੱਲੋਂ ਜਿਹੜਾ ਗੇਟ ਖਾਲੀ ਕਰਵਾਇਆ ਗਿਆ। ਤੇ ਜਿਹੜਾ ਉਹਨਾਂ ਨੇ ਪੁਲਿਸ ਨੂੰ ਜਦੋਂ ਗੇਟ ਖਾਲੀ ਕਰਾਉਣ ਵਾਸਤੇ ਆਪਣੀ ਡਿਊਟੀ ਕਰਨ ਵਾਸਤੇ ਅੱਗੇ ਵਧੀ ਤਾਂ ਉਹਨਾਂ ਨੇ ਵੱਲੋਂ ਵੀ ਸਾਨੂੰ ਰੋਕਿਆ ਗਿਆ ਸੀਗਾ, ਤੇ ਜਿਸ ਦੇ ਵਿੱਚ ਸੰਬੰਧ ਦੇ ਵਿੱਚ ਜਿਹੜਾ ਹੈਗਾ ਅਸੀਂ ਥਾਣਾ ਸਦਰ ਰਾਮਪੁਰਾ ਦੇ ਵਿੱਚ FIR ਵੀ ਰਜਿਸਟਰ ਕੀਤੀ ਹੈ ਜੋ ਰੈਲੇਵੈਂਟ ਸੈਕਸ਼ਨਸ ਹੈਗੇ ਨੇ। ਤੇ ਫਿਲਹਾਲ ਜਿਹੜੀ ਹੈਗੀ ਹੁਣ ਵੀ ਅਸੀਂ ਚਾਹੁੰਦੇ ਹਾਂ ਕਿ ਗੱਲਬਾਤ ਰਾਹੀਂ ਜਿਹੜਾ ਹੈਗਾ ਇਸ ਮਸਲੇ ਨੂੰ ਸੁਲਝਾਇਆ ਜਾਵੇ। ਸੋ ਸਾਡੀ ਪੁਲਿਸ ਪਾਰਟੀ ਜਿਹੜੀ ਹੈਗੀ ਲਗਾਤਾਰ ਤੇ ਨਾਲ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਮਿਲ ਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਸਰ, ਉਹਨਾਂ ਨੇ ਆਰੋਪ ਲਾਇਆ ਕਿ ਕਿਸਾਨਾਂ ਦੇ ਉੱਤੇ, ਅਧਿਆਪਕਾਂ ਦੇ ਉੱਤੇ ਪੁਲਿਸ ਨੇ ਲਾਠੀਚਾਰਜ ਕੀਤਾ, ਧੱਕੇਸ਼ਾਹੀ ਕੀਤੀ ਹੈ, ਔਰਤਾਂ ਦੀ ਜਿਹੜੀ ਖਿੱਚਧੂਹ ਕੀਤੀ ਗਈ ਹੈ। ਤੁਸੀਂ ਇੱਕ ਪਾਸੇ ਕਹਿ ਰਹੇ ਹੋ ਕਿ ਬੈਠ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਕਿ ਬਹਿ ਕੇ ਕੋਈ ਮਸਲਾ ਹੱਲ ਨਹੀਂ ਹੋ ਸਕਦਾ ਸੀ। ਕਾਫੀ ਸਮਾਂ ਉਹਨਾਂ ਨੂੰ ਹੋ ਗਿਆ ਉੱਥੇ ਰੋਸ ਪ੍ਰਦਰਸ਼ਨ ਕਰਦਿਆਂ ਨੂੰ।
ਆ ਦੇਖੋ, ਜਿਹੜੀ ਲਾਠੀਚਾਰਜ ਵਾਲੀ ਗੱਲ ਹੈ, ਲਾਠੀਚਾਰਜ ਬਿਲਕੁਲ ਸਾਡੇ ਵੱਲੋਂ ਜਿਹੜਾ ਹੈਗਾ ਨਹੀਂ ਕੀਤਾ ਗਿਆ ਉੱਥੇ। ਸਾਡਾ ਸਿਰਫ ਇੰਨਾ ਮੇਨ ਮਕਸਦ ਸੀਗਾ ਕਿ ਕਿਉਂਕਿ ਡਿਊਟੀ ਮੈਜਿਸਟਰੇਟ ਵੱਲੋਂ ਗੇਟ ਖਾਲੀ ਕਰਾਉਣ ਦੇ ਹੁਕਮ ਦਿੱਤੇ ਗਏ ਸੀਗੇ, ਸੋ ਅਸੀਂ ਸਿਰਫ ਗੇਟ ਜਿਹੜਾ ਖਾਲੀ ਕਰਾਉਣ ਵਾਸਤੇ ਜਿਹੜੀ ਹੈਗੀ ਪੁਲਿਸ ਫੋਰਸ ਜਿਹੜੀ ਸੀਗੀ, ਉਹਦੇ ਨਾਲ ਆਪਣੀ ਡਿਊਟੀ ਕੀਤੀ ਹੈ। ਸੈਕੰਡਲੀ, ਜਿਹੜਾ ਲਗਾਤਾਰ ਜਿਹੜਾ ਇਸ਼ੂ ਚੱਲ ਰਿਹਾ, ਉਹਦੇ ਵਾਸਤੇ ਅਸੀਂ ਪਹਿਲਾਂ ਵੀ ਮੀਟਿੰਗਸ ਜਿਹੜੀਆਂ ਹੈਗੀਆਂ ਉਹਨਾਂ ਨਾਲ ਕਰ ਰਹੇ ਸੀਗੇ ਤੇ ਫਰਦਰ ਵੀ ਜਿਹੜਾ ਹੈਗਾ ਸਾਡੀ ਕੋਸ਼ਿਸ਼ ਹੈਗੀ ਵੀ ਇਹਨੂੰ ਗੱਲਬਾਤ ਰਾਹੀਂ ਜਿਹੜਾ ਹੈਗਾ ਇਹਨੂੰ ਸੌਰਟ ਆਊਟ ਕੀਤਾ ਜਾਵੇ।
ਕੱਲ੍ਹ ਜਿਵੇਂ ਅਰੈਸਟ ਕੀਤੇ ਸੀ, ਉਹਨੂੰ ਛੱਡ ਦਿੱਤਾ ਗਿਆ, ਉਹਨਾਂ 'ਤੇ ਕੀ ਕਾਰਵਾਈ ਕੀਤੀ ਗਈ ਹੈਗੀ? ਕੱਲ੍ਹ ਟੀਚਰ ਵੀ ਕਾਫੀ ਤੁਸੀਂ ਹਿਰਾਸਤ 'ਚ ਲੈ ਲਏ ਸੀਗੇ, ਕਿਸਾਨ ਵੀ ਕਾਫੀ ਹਿਰਾਸਤ 'ਚ ਲਏ ਸੀ।
ਆ ਦੇਖੋ, ਉੱਥੇ ਜਦੋਂ ਜਿਹੜਾ ਹੈਗਾ ਕਿਉਂਕਿ ਗੇਟ ਦੇ ਅੱਗੇ ਬੈਠੇ ਸੀਗੇ, ਉਹਨਾਂ ਨੂੰ ਹਟਾਉਣ ਵਾਸਤੇ ਜਿਹੜਾ ਹੈਗਾ ਪੁਲਿਸ ਨੂੰ law and order situation peaceful ਰੱਖਣ ਵਾਸਤੇ ਉੱਥੋਂ ਹਟਾਉਣਾ ਪਿਆ। ਜਿਹੜਾ ਹੈਗਾ ਪੁਲਿਸ ਵੱਲੋਂ ਜਿਹੜਾ ਕੋਈ ਵੀ ਅਸੀਂ ਉਹਨਾਂ ਨੂੰ ਅਰੈਸਟ ਨਹੀਂ ਸਾਡੇ ਵੱਲੋਂ ਕੀਤੀ ਗਈ। ਬਾਕੀ ਜਿਹੜਾ FIR register ਕੀਤੀ ਗਈ ਹੈ, ਉਹਦੀ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਤੇ ਜੇ ਕਿਸੇ ਦੀ ਸ਼ਮੂਲੀਅਤ ਸਾਹਮਣੇ ਆਊਗੀ ਤਾਂ ਐਸ ਪਰ ਲਾਅ ਕਾਰਵਾਈ ਕੀਤੀ ਜਾਵੇਗੀ।
ਕਿੰਨੇ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈਗਾ ਸਰ?
ਇਹਦੇ ਵਿੱਚ ਜਿਹੜੇ ਤਿੰਨ ਬਾਈ ਨੇਮ ਹੈਗੇ ਆ ਤੇ ਬਾਕੀ ਜਿਹੜੇ ਬੰਦੇ ਉਹਦੇ ਚ ਅਣਪਛਾਤੇ ਹੈਗੇ।
ਸਰ, ਕੋਈ ਲੱਗਦਾ ਨਹੀਂ ਸੀ ਵੀ ਮੀਟਿੰਗ ਬਹਿ ਕੇ, ਜਿਵੇਂ ਤੁਸੀਂ ਉੱਥੇ ਗਏ ਹੋ, ਉਹਨਾਂ ਨੂੰ ਪਹਿਲਾਂ ਮੀਟਿੰਗ ਕੀਤੀ, ਕੋਈ ਬਹਿ ਕੇ ਮਸਲਾ ਹੱਲ ਹੋਵੇ ਜਾਂ ਆਉਣ ਵਾਲੇ ਸਮੇਂ 'ਚ ਵੀ ਬਹਿ ਕੇ ਉਹਨਾਂ ਨਾਲ ਮਸਲਾ ਹੱਲ ਕੀਤਾ ਜਾਵੇ ਤਾਂ ਜੋ ਅਜਿਹੀ ਸਥਿਤੀ ਨਾ ਬਣੇ, ਕਿਉਂਕਿ ਸਕੂਲ ਦਾ ਮਾਹੌਲ ਵੀ ਖਰਾਬ ਹੁੰਦਾ। ਜਿਵੇਂ ਤੁਸੀਂ ਕੱਲ੍ਹ ਦੱਸਿਆ ਵੀ ਉਹਨਾਂ ਨੇ ਸਕੂਲ ਨੂੰ ਲੋਕ ਲਾ ਲਿਆ, ਤਾਂ ਕਿਤੇ ਨਾ ਕਿਤੇ ਸਕੂਲ ਦਾ ਮਾਹੌਲ ਵੀ ਖਰਾਬ ਹੋਇਆ, ਬੱਚਿਆਂ ਦੀ ਪੜ੍ਹਾਈ ਵੀ ਖਰਾਬ ਹੁੰਦੀ ਹੈ, ਪਿੰਡ ਵਾਸੀ ਵੀ ਇਸ ਨੂੰ ਲੈ ਕੇ ਕਾਫੀ ਇਤਰਾਜ਼ ਉਠਾ ਰਹੇ ਨੇ।
ਡੈਫੀਨੇਟਲੀ ਜਿਹੜਾ ਕਿਉਂਕਿ ਇਸ ਇਸ਼ੂ ਨੂੰ ਲੈ ਕੇ ਪਿੰਡ ਵਾਲੇ ਵੀ ਜਿਹੜੇ ਹੈਗੇ ਨੇ, ਉਹਨਾਂ ਨੇ ਵੀ ਅਲੱਗ ਧਰਨਾ ਲਗਾਇਆ ਹੋਇਆ ਸੀਗਾ, ਕਿਉਂਕਿ ਜਿਹੜੇ ਧਰਨਾਕਾਰੀ ਸੀਗੇ ਉਹ I think ਪਿੰਡ ਦੇ ਵਿੱਚ ਪਿੰਡ ਵਾਲੇ ਨਹੀਂ ਹੈਗੇ। ਜਿਹੜੇ ਪਿੰਡ ਵਾਲਿਆਂ ਨੇ ਆਪਣਾ ਅਲੱਗ ਧਰਨਾ ਇੱਕ ਸਕੂਲ ਦੇ ਅੰਦਰ ਲਗਾਇਆ ਹੋਇਆ ਸੀਗਾ ਕਿ ਜਿਹੜਾ ਹੈਗਾ ਸਕੂਲ ਨੂੰ ਜਿਹੜਾ ਗੇਟ ਨਾ ਰੋਕਿਆ ਜਾਵੇ, ਗੇਟ ਖੋਲ੍ਹਿਆ ਜਾਵੇ, ਕਿਉਂਕਿ ਉਹਨਾਂ ਦੇ ਬੱਚੇ ਜਿਹੜੇ ਹੈਗੇ ਨੇ ਸਾਰਿਆਂ ਦੇ ਉੱਥੇ ਪੜ੍ਹਦੇ ਆ। ਤਾਂ ਅਸੀਂ ਵੀ ਉਹਨਾਂ ਨੂੰ ਹੁਣ ਵੀ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਜਿਹੜਾ ਐਜੂਕੇਸ਼ਨ ਦਾ ਮਸਲਾ ਹੈਗਾ, ਇਹਨੂੰ ਤਰੀਕੇ ਨਾਲ ਡੀਲ ਕਰਨਾ ਚਾਹੀਦਾ। ਜਿੱਥੇ ਕਿਸੇ ਨੇ ਪੜ੍ਹਨ ਦਾ ਹੱਕ ਜਿਹੜਾ ਹੈਗਾ, ਰਾਈਟ ਟੂ ਐਜੂਕੇਸ਼ਨ ਹਰੇਕ ਦਾ ਬਣਦਾ, ਤੋ ਜੇ ਪ੍ਰੋਟੈਸਟ ਕਰਨੀ ਤਾਂ ਉਹਦੇ ਬਹੁਤ ਸਾਰੇ ਤਰੀਕੇ ਹੁੰਦੇ ਨੇ ਤੇ ਅੱਜ ਵੀ ਜਿਹੜਾ ਹੈਗਾ ਪ੍ਰਸ਼ਾਸਨ ਵੱਲੋਂ ਕੋਸ਼ਿਸ਼ ਕਰਕੇ ਗੱਲਬਾਤ ਰਾਹੀਂ ਅਸੀਂ ਸੌਰਟ ਆਊਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਮੇਨ ਪਰਪਸ ਤਾਂ ਇਹੀ ਹੈ ਕਿ ਜਿਹੜੇ ਪਿੰਡ ਦਾ ਜਿਹੜਾ ਸਕੂਲ ਹੈਗਾ ਉੱਥੇ ਕਿਉਂਕਿ ਬਹੁਤ ਬੱਚੇ ਉਹਨਾਂ ਦੇ ਪਿੰਡ ਦੇ ਸਕੂਲ ਦੇ ਪੜ੍ਹਦੇ ਆ, ਤੇ ਅਸੀਂ ਉਹਨਾਂ ਨੂੰ ਵੀ ਰਿਕੁਐਸਟ ਕੀਤੀ ਸੀ ਵੀ ਤੁਸੀਂ ਵੀ ਆਪਣੇ ਲੈਵਲ 'ਤੇ ਇਹਨਾਂ ਨੂੰ ਰਿਕੁਐਸਟ ਕਰੋ ਕਿ ਜਿਹੜਾ ਹੈਗਾ ਸਕੂਲ ਦਾ ਗੇਟ ਐਟਲੀਸਟ ਨਾ ਰੋਕਿਆ ਜਾਵੇ, ਵੈਸੇ ਜਿਹੜੇ ਪ੍ਰੋਟੈਸਟ ਕਰਨੀ ਕਰ ਸਕਦਾ ਆਪਣਾ।
ਬਿਲਕੁਲ, ਇਹ ਸਨ ਐਸਪੀ ਨਰਿੰਦਰ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਧਰਨਾਕਾਰੀਆਂ ਤੇ ਮਾਮਲਾ ਦਰਜ ਕੀਤਾ ਗਿਆ ਜਿਨ੍ਹਾਂ ਨੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਤੇ ਨਾਲ ਹੀ ਇਹਨਾਂ ਇਹ ਵੀ ਕਿਹਾ ਕਿ ਪਿੰਡ ਵਾਸੀ ਤੇ ਪ੍ਰਸ਼ਾਸਨ ਵੱਲੋਂ ਜਿਹੜਾ ਇਸ ਮਾਮਲੇ ਨੂੰ ਹੱਲ ਕਰਨ ਲਈ ਲਗਾਤਾਰ ਮੀਟਿੰਗਾਂ ਵੀ ਕੀਤੀਆਂ ਜਾ ਰਹੀਆਂ ਨੇ। ਮਨੀਸ਼ ਗਰਗ, PTC news, Bathinda.